Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰਾਜਸਥਾਨ ਤੋਂ ਵੀਰੇ ਹੁਣੀ, ਗੰਗਾ ਨਗਰ ਜ਼ਿਲ੍ਹੇ ਤੋਂ, ਪਿੰਡ ਰਿਡਮ ਰਿਡਮਲਸਰ, ਉੱਥੋਂ ਆਏ ਨੇ ਵੀਰੇ ਹੁਣੀ।
ਰਿੜਮਲ ਰਿੜਮ ਹਾਂਜੀ, ਰਿੜਮਲ
ਦੋ ਟਰਾਲੇ ਬਾਈ ਹੁਣੀ ਕਹਿੰਦੇ ਸੀ ਲੈ ਕੇ ਆਏ ਭਰ ਕੇ ਵੱਡੇ ਭੁੰਗ ਤੂੜੀ ਦੇ।
ਭੌਂਗ, ਵੱਡੇ ਭੌਂਗ ਆ ਜੀ। ਹਾਂਜੀ, ਕੱਲ ਹਾਂਜੀ ਕੱਲ ਤੜਕੇ ਚੱਲੇ ਸੀ, ਸ਼ਾਮ ਨੂੰ ਪਹੁੰਚੇ ਅਸੀਂ।
ਸ਼ਾਮ ਨੂੰ ਇੱਥੇ ਪਹੁੰਚੇ ਬਾਈ ਹੁਣੀ ਤੇ
ਹਾਂਜੀ, ਅਸੀਂ ਫਿਰੋਜ਼ਪੁਰ ਦੇ ਨੇੜੇ ਹੀ ਰੁਕੇ ਸੀਗੇ ਤੇ ਫਿਰ
ਹਜੇ ਤੱਕ ਵੀ ਵੀਰੇ ਹੁਣੀ ਤਲਾਸ਼ ਕਰ ਰਹੇ ਆ ਵੀ ਉਹ ਦੇਣੇ ਕਿੱਥੇ ਆ, ਹਨਾ?
ਹਾਂਜੀ, ਸਹੀ ਪ- ਸਹੀ ਪਤਾ ਨਹੀਂ ਮਿਲ ਰਿਹਾ ਵੀ ਅਸੀਂ ਕਿਵੇਂ ਕਰਨਾ ਹੈ, ਕਿਵੇਂ ਨਹੀਂ ਕਰਨਾ, ਕਿਉਂਕਿ ਰਾਹ 'ਚ ਲੁੱਟ ਖੋਹਾਂ ਬਹੁਤ ਹੋ ਰਹੀਆਂ ਬੜਾ ਜੀ, ਕਿਉਂਕਿ ਵੱਡੇ ਟਰਾਲੇ ਤਾਂ ਜਾਂਦੇ ਨਹੀਂ ਜੀ ਉੱਥੇ, ਤੇ ਉੱਥੇ ਬਸ ਛੋਟੀਆਂ ਟਰਾਲੀਆਂ ਵਾਲੇ ਹੈਗੇ ਆ ਜਿਵੇਂ, ਉਹ ਦੇ ਕੇ ਸਮਾਨ ਪੁੱਠੇ ਵਾਪਸ ਆ ਗਏ, ਤੇ ਉਹੀ ਬੰਦੇ ਰੱਖੀ ਜਾਂਦੇ ਆ ਸਾਗੀ, ਉਹੀ ਲਈ ਜਾਂਦੇ ਆ।
ਹਾਂ, ਉਹੀ ਲਈ ਜਾਂਦੇ ਸੋਤੋਂ। ਹੁਣ ਐਡਾ ਭੁੰਗ ਆ, ਇਹਨੂੰ ਲੈ ਕੇ ਨਾ ਤਾਂ ਇਹ ਪਾਣੀ 'ਚ ਉਤਰ ਸਕਦੇ ਆ, ਨਾ ਇਹ ਉਹਨਾਂ ਸੜਕਾਂ, ਉਹਨਾਂ ਗਲੀਆਂ 'ਚ, ਉਹਨਾਂ ਪਹੀਆਂ ਤੇ ਜਾ ਸਕਦੇ ਆ।
ਹਾਂਜੀ ਹਾਂਜੀ
ਹੁਣ ਇਹਨਾਂ ਨੇ ਤਾਂ ਇੱਥੇ ਸੁੱਕੇ ਥਾਂ ਤੇ ਖੜਾ ਕੇ ਹੀ ਵੰਡਣੀ ਆ ਉਹ ਚੀਜ਼। ਹੁਣ ਵੰਡਣੀ ਕਿਹਨੂੰ ਆ?
ਹਾਂਜੀ
ਵੰਡਣੀ ਉਹਨਾਂ ਨੂੰ ਆ ਜਿਹੜੇ ਪਾਣੀ ਦੇ ਵਿੱਚ ਅੱਠ ਅੱਠ ਫੁੱਟ ਡੁੱਬੇ ਪਏ ਨੇ। ਉਹ ਲੈਣ ਆ ਨਹੀਂ ਸਕਦੇ, ਉਹਨਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਕੋਈ ਜੱਥੇ ਨਹੀਂ ਕੰਮ ਕਰ ਰਹੇ, ਔਰ ਇਹਨਾਂ ਦੀ ਮਜਬੂਰੀ ਆ ਫਿਰ ਉਹਨਾਂ ਲੋਕਾਂ ਨੂੰ ਦੇਣਾ ਜਿਹੜੇ ਲੋਕ ਜਿਨ੍ਹਾਂ ਦੇ ਘਰੇ ਇੱਕ ਵੀ ਡੰਗਰ ਨਹੀਂ, ਉਹ ਲਈ ਜਾਂਦੇ ਆ।
ਹਾਂਜੀ ਹਾਂਜੀ ਇਹ ਦੇਣਾ ਪੈਂਦਾ, ਬੰਦਾ ਖੱਜਲ ਹੋਈ ਜਾਂਦਾ।
ਫਿਰ ਉਹ ਮੰਨ ਲਓ ਇਹਨਾਂ ਤੋਂ ਲੈ ਕੇ ਗਾਂਹ ਵੇਚੀ ਤੁਰੇ ਜਾਂਦੇ ਆ। ਇਸ ਕਰਕੇ ਇੱਕ ਤਾਂ ਪ੍ਰਬੰਧ ਚਾਹੀਦਾ ਇੱਥੇ, ਮਤਲਬ ਕਿ ਇੱਕ ਥਾਂ ਤੇ ਡੰਪ ਹੋ ਜਾਵੇ, ਡੰਪ ਹੋਣ ਤੋਂ ਬਾਅਦ ਉਸ ਤੋਂ ਬਾਅਦ ਸਹੀ ਥਾਂ ਤੇ ਚੀਜ਼ਾਂ ਪਹੁੰਚਦੀਆਂ ਕੀਤੀਆਂ ਜਾਣ।
ਪਰ ਇੱਥੋਂ ਦੇ ਹਾਂਜੀ,
ਇਹ ਵੀ ਲੋਕ ਮਜਬੂਰ ਨੇ, ਜਿਹੜਾ ਲੈ ਕੇ ਆਏ ਨੇ, ਇਹ ਤਾਂ ਦਾਨ ਕਰਨ ਆਏ ਨੇ, ਰਾਜਸਥਾਨ ਤੋਂ ਆਏ ਨੇ।
ਕਿਉਂਕਿ ਸਾਨੂੰ ਪਤਾ ਨਹੀਂ ਆ, ਅਸੀਂ ਇੰਨੀ ਦੂਰੋਂ ਚੱਲ ਕੇ ਆ ਰਹੇ ਹਾਂ, ਸਾਨੂੰ ਨਹੀਂ ਪਤਾ ਵੀ ਅਸੀਂ ਕਿੱਥੇ ਦੇਣਾ ਹੈ।
ਹੁਣ ਇਹ ਨਿਰਾਸ਼ ਹੋ ਕੇ ਮੁੜਨ ਜਾਂ ਇੱਥੋਂ ਭੁੰਗ ਵਾਪਸ ਲੈ ਕੇ ਜਾਣ, ਉਹ ਵੀ ਕੋਈ ਬਾਹਲੀ ਸਿਆਣੀ ਗੱਲ ਨਹੀਂ। ਇਸ ਕਰਕੇ ਲੋਕਲ ਸੰਸਥਾਵਾਂ ਨੂੰ ਜ਼ਿੰਮੇਵਾਰੀ ਚੱਕਣੀ ਚਾਹੀਦੀ ਆ, ਉੱਥੇ ਪਹੁੰਚਾਉਣ ਚੀਜ਼, ਇਹਨਾਂ ਦੀ ਮਦਦ ਕਰਨ।
ਵੀ ਜਿਹੜੇ ਸਹੀ ਥਾਂ ਹੈ ਉੱਥੇ ਪਹੁੰਚੇ ਚੀਜ਼, ਸਮਾਨ ਉੱਥੇ ਪਹੁੰਚੇ ਹੁਣ।
ਮਾਰ ਧਾੜ ਕਰਨ ਵਾਲੇ ਤਾਂ ਕੋਈ ਚੰਦ ਲੋਕ ਹੁੰਦੇ ਨੇ, ਪਰ ਬਦਨਾਮੀ ਜ਼ਿਆਦਾ ਵੱਡੀ ਹੋ ਜਾਂਦੀ ਤੇ ਸਾਰਿਆਂ ਦੀ ਹੋ ਜਾਂਦੀ।
ਹਾਂਜੀ ਹਾਂਜੀ
ਆਪਾਂ ਜ਼ਿਆਦਾ ਨੈਗੇਟਿਵਿਟੀ ਵੀ ਨਹੀਂ ਫੈਲਾਉਣਾ ਚਾਹੁੰਦੇ ਵੀ ਆਪਾਂ ਸਾਰਿਆਂ ਨੂੰ ਮਾੜਾ ਕਹੀਏ।
ਹਾਂਜੀ ਹਾਂਜੀ
ਬਹੁਤ ਚੰਗੇ ਵੀ ਆ ਵੀਰ ਜਿਹੜੇ ਚੰਗੀਆਂ ਥਾਵਾਂ ਤੇ ਪਹੁੰਚਾ ਰਹੇ ਨੇ। ਇੱਥੇ ਜੱਥੇ ਲੱਗੇ ਹੋਏ ਨੇ ਬੋਟਾਂ ਦੇ ਵਿੱਚ, ਘਰੋਂ ਘਰੀ ਪ੍ਰਸ਼ਾਦਾ ਵੀ ਪਹੁੰਚਾ ਰਹੇ ਨੇ, ਡੰਗਰਾਂ ਦਾ ਚਾਰਾ ਵੀ ਪਹੁੰਚਾ ਰਹੇ ਨੇ। ਆਪਾਂ ਉਹਨਾਂ ਨੂੰ ਸਲਾਹੀਏ ਵੀ ਜਿਹੜੇ ਚੰਗਾ ਕਰ ਰਹੇ ਆ, ਪਰ ਜੇ ਕੋਈ ਚੰਦ ਲੋਕ ਮਾੜਾ ਕਰ ਰਹੇ ਆ, ਉਹਨਾਂ ਨੂੰ ਸਮਝਾਈਏ ਵੀ।
ਅਸੀਂ ਅੱਸੀ ਨੱਬੇ ਗੱਟੇ ਫੀਡ ਦੇ ਲੈ ਕੇ ਆਏ ਸੀ ਜੀ ਵੱਡੇ ਟਰਾਲੇ 'ਚ, ਕੱਲੀ ਫੀਡ ਤੇ ਪਸ਼ੂਆਂ ਦਾ ਜਿਵੇਂ ਤੂੜੀ ਵਗੈਰਾ ਲੈ ਕੇ ਆਂਦੀ ਸੀਗੀ, ਤੇ ਥੋੜਾ ਬਹੁਤ ਰਾਸ਼ਨ ਥੋੜਾ ਲੈਂਦਾ ਸੀਗਾ, ਕੇਲੇ ਵਗੈਰਾ ਫਰੂਟ ਹੀ ਲਿਆਂਦੇ ਸੀ, ਕਿਉਂਕਿ ਸਾਨੂੰ ਕਿਸੇ ਨੇ ਦੱਸਤਾ ਸੀ ਵੀ ਤੁਸੀਂ ਆਹ ਚੀਜ਼ ਲਿਆਓ ਪਸ਼ੂਆਂ ਵਾਸਤੇ, ਤੇ ਤਾਂ ਕਰਕੇ ਅਸੀਂ ਉਹ ਲਿਆਏ ਪਹਿਲਾਂ।
ਪਰ ਜੀ
ਤੇ ਉਹ ਵੀ ਬਸ ਫੀਡ ਦੇ ਵਿੱਚ ਵੀ ਥੋੜਾ ਬਹੁਤ ਕਰਨ ਲੱਗ ਗਏ। ਫਿਰ ਫਿਰ ਉਹ ਸਾਨੂੰ ਬੰਦਾ ਮਿਲਿਆ ਇੱਥੋਂ ਦਾ ਇੱਕ ਬ- ਆਪਣੇ ਸਿਮਰਨਜੀਤ ਸਿੰਘ ਜੀ ਹੈ, ਆਪਣੇ ਫਿਰੋਜ਼ਪੁਰ ਤੋਂ ਹੀ ਹੈ ਜੀ, ਉਹ ਡਾਕਟਰ ਸਾਹਿਬ ਨੇ। ਉਹਨਾਂ ਨੇ ਕੱਲ੍ਹ ਦੇ ਵਿਚਾਰੇ ਸਾਡੇ ਨਾਲ ਹੈ, ਉਹਨਾਂ ਨੇ ਬੜੀ ਮਦਦ ਕੀਤੀ। ਹੁਣ ਵੀ ਮੋਟਰਸਾਈਕਲ ਤੇ ਸਾਡੇ ਨਾਲ ਅੱਗੇ ਅੱਗੇ ਫਿਰਦੇ ਹੈਗੇ ਆ। ਤੇ ਉਹ ਹਾਂਜੀ ਹਾਂਜੀ ਉਹ ਫਿਰ ਉਹ ਸਾਨੂੰ ਹੁਣ ਉਹੀ ਲੈ ਕੇ ਆਏ ਇੱਥੇ।
ਛੱਡ ਕੇ ਉਹਨੇ ਜਾ ਜਾ ਕੇ ਉੱਥੇ ਜਿੱਥੇ ਲੋੜ ਆ। ਵਾਹ ਜੀ।
ਫਿਰ ਉਹਨਾਂ ਨੇ ਦੱਸਿਆ ਵੀ ਆ ਇੱਥੇ ਇਸ ਤੋਂ ਬਾਅਦ ਅੱਗੇ ਪਾਣੀ ਸਾਨੂੰ ਹੁਣ ਸਾਨੂੰ ਦੱਸਿਆ ਵੀ ਹਾਂ ਇੱਥੇ ਠੀਕ ਹੈ ਸਭ, ਇਹਦਾ ਪਿੱਛੇ ਤਾਂ ਬਹੁਤ ਕੁਝ ਹੋਈ ਜਾ ਰਿਹਾ।
ਹੂੰ
ਸੋ ਹਾਂ, ਰਾਹ 'ਚ ਹੀ ਅਸੀਂ ਚਾਲੀ ਗੱਟੇ ਪੰਜਾਹ ਗੱਟੇ ਫੀਡ ਦੇ ਪਹਿਲਾਂ ਵੰਡ ਚੁੱਕੇ ਹਾਂ, ਤੇ ਹੁਣ ਹਾਂ ਜੀ ਤੀਹ ਚਾਲੀ ਗੱਟੇ ਰਹਿ ਗਏ ਹੁਣ ਸਾਡੇ ਕੋਲ।
ਰਾਹ 'ਚ ਹੀ ਤੋਂ ਲੋਕ ਲਈ ਜਾਂਦੇ ਸਮਾਨ, ਜਿੱਥੇ ਪਾਣੀ ਵੀ ਹੈ ਨਹੀਂ, ਜਿੱਥੇ ਕੁਝ ਵੀ ਨਹੀਂ ਸੀ ਹੋਇਆ। ਲਓ ਜੀ, ਅੱਧਾ ਸਮਾਨ ਉੱਥੇ ਵੰਡਿਆ ਗਿਆ ਜਿੱਥੇ ਹਾਂ
ਅਸੀਂ ਇਸੇ ਤਰ੍ਹਾਂ ਸਟੋਰ ਕਰਕੇ ਕਰਕੇ ਜਿਵੇਂ
ਇਹ ਵੀਰ ਜੀ ਰਾਜਸਥਾਨ ਤੋਂ ਆਏ ਨੇ, ਦਿੱਲੀ ਦਿੱਲੀ ਤੋਂ ਆ ਕੇ ਬੈਠੀਆਂ ਨੇ ਸੰਗਤਾਂ ਇੱਥੇ।
ਹਾਂ, ਆ ਵੀਰੇ ਹੁਣੀ ਦਿੱਲੀ ਤੋਂ ਆਏ ਨੇ। ਦੇਖੋ ਹੁਣ ਇਹਨਾਂ ਦੇ ਮਨ ਤੇ ਮੰਨ ਲਓ ਕਿੱਦਾਂ ਦਾ ਪ੍ਰਭਾਵ ਪੈ ਰਿਹਾ।
ਦਿੱਲੀ ਤੋਂ, ਅਸੀਂ ਫਗਵਾੜੇ ਤੋਂ, ਸਾਡੇ ਨਾਲ ਦਿੱਲੀ ਤੋਂ ਆਏ ਨੇ ਰਾਸ਼ਨ ਪਾਣੀ।
ਆਪਾਂ ਨੂੰ ਸਾਰਿਆਂ ਨੂੰ ਵਿਚਾਰਨਾ ਚਾਹੀਦਾ, ਲੋਕਲ ਬੰਦਿਆਂ ਨੂੰ, ਇੱਥੋਂ ਦੇ ਜਿਹੜੇ ਸਰਪੰਚ ਨੇ ਹਨਾ ਪਿੰਡਾਂ ਦੇ ਆਲੇ ਦੁਆਲੇ, ਜਾਂ ਜਿਹੜੇ ਪਿੰਡ ਡੁੱਬ ਗਏ ਨੇ ਉਹ ਪਿੰਡਾਂ ਦੇ ਸਰਪੰਚ ਇੱਥੇ ਲਿਖ ਕੇ ਲਾਉਣ, ਇੱਥੇ ਆਪਦੇ ਇੱਕ ਲਿਖ ਕੇ ਬੋਰਡ ਲਾ ਦੇਣ ਵੀ ਆ ਫਲਾਨੇ ਪਿੰਡ ਦਾ ਸਾਡੀ ਦਾ ਮਤਲਬ ਆ ਟੈਂਟ ਲੱਗਿਆ ਹੋਇਆ, ਸਾਨੂੰ ਇੱਥੇ ਦੇ ਕੇ ਜਾਓ, ਅਸੀਂ ਆਪਦੇ ਪਿੰਡ ਦਿਆਂ ਨੂੰ ਆਪੇ ਉੱਥੇ ਪਹੁੰਚਦੀ ਕਰਾਂਗੇ ਚੀਜ਼, ਤਾਂ ਜੋ ਇਹਨਾਂ ਨੂੰ ਵੀ ਸੌਖਾ ਹੋ ਜਾਵੇ ਤੇ ਚੀਜ਼ ਵੀ ਸਹੀ ਬੰਦੇ ਤੱਕ ਪਹੁੰਚ ਜਾਵੇ।
ਹਾਂਜੀ, ਹਾਂ, ਉਹਨਾਂ ਨਾਲ ਸੰਪਰਕ ਕਰਕੇ ਜੀ।
ਤੇ ਅੱਜ ਅਸੀਂ ਗਰਾਊਂਡ ਲੈਵਲ ਤੇ ਆ ਕੇ ਵੀ ਇਹੀ ਦੇਖਿਆ ਵੀ ਸਮਾਨ ਬਹੁਤ ਵੱਡੀ ਗਿਣਤੀ 'ਚ ਆ ਗਿਆ। ਹੁਣ ਅਸਲ ਸਮਾਨ ਚਾਹੀਦਾ ਅੱਜ ਤੋਂ ਵੀਹਾਂ ਦਿਨਾਂ ਬਾਅਦ ਜਦੋਂ ਪਾਣੀ ਸੁੱਕੂਗਾ ਜਾਂ ਮਹੀਨੇ ਬਾਅਦ, ਉਦੋਂ ਇਹਨਾਂ ਨੂੰ ਜ਼ਰੂਰਤ ਆ ਜੀ। ਉਦੋਂ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਕੋਈ ਇੱਕ ਜਾਂ ਦੋ ਪਿੰਡ ਅਸੀਂ ਸਾਂਭੀਏ, ਆ ਕੇ ਉੱਥੇ ਉਹਨਾਂ ਦੀ ਫਸਲਬਾੜੀ ਹੈ ਜਿਹੜੀ ਦੁਬਾਰਾ ਬਿਜਵਾਉਣ ਦੇ ਵਿੱਚ ਮਦਦ ਕਰੀਏ, ਜਾਂ ਜਿਹੜੇ ਘਰ ਢੱਠ ਗਏ ਆ ਉਹਨਾਂ ਨੂੰ ਘਰਾਂ ਨੂੰ ਦੁਬਾਰਾ ਖੜੇ ਹੋਣ ਦੇ ਵਿੱਚ ਮਦਦ ਕਰੀਏ, ਜਾਂ ਜਿਹੜੇ ਚੁੱਲ੍ਹੇ ਚੌਂਕਿਆਂ 'ਚ ਪਾਣੀ ਭਰ ਗਿਆ ਉੱਥੇ ਅੱਗ ਬਲ ਸਕੇ ਉਹ ਮਦਦ ਕਰੀਏ। ਸਾਡੀ ਇਹ ਕੋਸ਼ਿਸ਼ ਰਹੂਗੀ। ਅਸੀਂ ਰਮਦਾਸ ਬਾਬਾ ਡੇਰਾ ਬਾਬਾ ਨਾਨਕ ਤੋਂ ਲੈ ਕੇ ਇੱਥੇ ਤੱਕ ਦੀ ਦੋ ਦਿਨਾਂ 'ਚ, ਕੱਲ੍ਹ ਉੱਧਰ ਸੀ, ਅੱਜ ਇੱਧਰ ਵਿਜ਼ਿਟ ਕਰ ਰਹੇ ਹਾਂ। ਅਸੀਂ ਇਹੀ ਦੇਖਣ ਆਏ ਹਾਂ ਵੀ ਕੀ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ। waheguru ਜੀ ਕਾ ਖਾਲਸਾ, waheguru.